ਕਿਉਂਕਿ ਹੁਣ ਸਾਰਿਆਂ ਨੂੰ ਪਤਾ ਹੀ ਸ਼ਕਲੋਂ ਤਾਂ ਆਪਾਂ ਸਾਦੇ ਜਿਹੇ ਹਾਂ ਨਾ, ਜਿਹੋ ਜਿਹੇ ਜੱਟਾਂ ਦੇ ਮੁੰਡੇ ਹੁੰਦੇ ਨੇ, ਵੀ ਆਪਾਂ ਕੋਈ ਬਾਹਲੀ ਐਕਟਰ ਲੁੱਕ ਨਹੀਂ ਹੈਗੀ ਆਪਣੀ। ਤਾਂ ਉਹ ਕੀ ਸੀਗਾ ਵੀ ਜਦੋਂ ਮੈਂ ਪਹਿਲਾ ਗਾਣਾ, ਲੋਕਾਂ ਨੇ ਬੜਾ ਕਿਹਾ ਵੀ ਯਾਰ ਆਹ ਕਿਵੇਂ ਜਿਹਾ ਲੱਗਦਾ, ਇਹ ਕਿੱਧਰੋਂ ਆ ਗਿਆ ਉੱਠ ਕੇ, ਇਹ ਆ ਉਹ ਆ, ਹਨਾ, ਬੜਾ ਕਿਹਾ। ਦੂਜਾ ਗਾਣਾ ਗਾਇਆ, ਠੀਕ ਹੋ ਗਿਆ ਹਨਾ, 50% ਫਰਕ ਪੈ ਗਿਆ। ਤੀਜਾ ਗਾਣਾ ਆਇਆ, ਯਾਨੀ ਕਿ 20% ਹੀ ਗੱਲਾਂ ਵਾਲੇ ਲੋਕ ਰਹਿ ਗਏ ਵੀ ਜਿਹੜੇ ਕਹਿੰਦੇ ਸੀ ਵੀ ਇਹ ਐਂ ਉਵੇਂ ਐ ਐਵੇਂ ਹਨਾ। ਤੇ ਉਹ ਸਾਰੀ ਸਿਚੁਏਸ਼ਨ ਸੀ ਗਾਣੇ ਦੇ ਵਿੱਚ। ਉਹ ਗਾਣੇ ਦੇ ਵਿੱਚ ਕਿਹਾ ਵੀ ਸ਼ਕਲ ਤੋਂ ਦੇਖ ਮੈਨੂੰ ਜੱਜ ਕਰਦੇ ਜੇ ਇਦਾਂ ਉਦਾਂ ਹਨਾ। ਉਹ ਸਿਚੁਏਸ਼ਨ ਸੀ, ਉਹ ਮੇਰੇ ਵਿਚਾਰ ਸੀਗੇ ਆਪਣੇ ਵੀ ਮੈਂ ਇਹ ਚੀਜ਼ਾਂ ਦੱਸਣਾ ਚਾਹੁੰਦਾ। ਫਿਰ ਮੇਰਾ ਜਦੋਂ ਦੋ ਗਾਣੇ ਇੱਕੋ ਜਿਹੇ, ਇੱਸਾ ਜੱਟ ਆਇਆ ਤੇ ਸੋ ਆਈ, ਸਾਰੇ ਕਹਿਣ ਲੱਗੇ ਇੱਕੋ ਜਿਹੀ ਤਰਜ਼ ਹੈ। ਫਿਰ ਉਹ ਸਾਰੀਆਂ ਸਿਚੁਏਸ਼ਨ ਉਹ 'ਚ ਦੱਸੀਆਂ ਸੀ ਵੀ ਮੈਂ ਲਿਰਿਕਲੀ ਮੇਡ ਆ, ਮੈਂ ਤਰਜ਼ਾਂ ਵਾਲਾ ਕੋਈ ਮੁੰਦਰ ਵਾਲਾ ਕਲਾਕਾਰ ਨਹੀਂ ਹੈਗਾ, ਵੀ ਮੈਂ ਤਾਂ ਸਿਰਫ ਬੋਲ ਕੇ ਤੁਹਾਨੂੰ ਚੀਜ਼ਾਂ ਦੱਸ ਰਿਹਾ ਵੀ ਮੇਰੀ ਜ਼ਿੰਦਗੀ 'ਚ ਆਹ ਚੱਲ ਰਿਹਾ, ਮੈਂ ਇੱਥੋਂ ਆਇਆ, ਬਸ ਉਹ ਸੀਗਾ। ਯਾਨੀ ਕਿ ਹੁਣ ਵੀ ਮੇਬੀ ਮੇਰੇ ਹਜੇ ਵੀ ਉਦਾਂ ਦੇ ਗਾਣੇ ਆਉਣਗੇ।
ਜੀ ਜੀ ਜੀ।
ਉਹ ਬਸ ਇਦਾਂ ਹੁੰਦਾ ਵੀ ਜਿੰਨਾ ਵੀ ਹੁਣ ਜਿਵੇਂ ਹਰੇਕ ਸਾਲ ਹੁੰਦਾ, ਮੇਰਾ ਈਸਟ ਸਾਈਡ ਫਲੋ ਹੋਇਆ ਸੀ, ਈਸਟ ਸਾਈਡ ਫਲੋਜ਼ ਦੇ ਵਿੱਚ ਮੈਂ ਸਾਰਾ ਕੁਝ ਜਿੰਨਾ ਮੇਰਾ ਉਹ 7-8 ਮਹੀਨਿਆਂ ਦਾ ਉਹਦਾ ਸਫ਼ਰ ਸੀਗਾ, ਫਿਰ ਮੈਂ ਉਹ 'ਚ ਦੱਸਤਾ।